ਪਿੰਡ ਜਿਵੇਂ ਕਹਿੰਦੇ ਪਿੰਡ ਦਾ ਗਾਰਿਆਂ ਤੋਂ ਪਤਾ ਲੱਗ ਜਾਂਦਾ, ਪੰਚਾਇਤ ਤੋਂ ਪਤਾ ਲੱਗ ਜਾਂਦਾ ਪਿੰਡ ਕਿਹੋ ਜਿਹਾ, ਕਿਉਂਕਿ ਚੁਣੀ ਉਹਨਾਂ ਨੇ ਹੁੰਦੀ ਹੈ। ਫਿਰ ਉਹ ਜੇ ਪਿੰਡ ਮਾੜਾ, ਇਕੱਲੀ ਪੰਚਾਇਤ ਨਹੀਂ ਮਾੜਨਾ, ਬੰਦੇ ਮਾੜੇ ਚੁਣ ਲਏ ਹੋਣੇ ਉਹਨਾਂ ਨੇ। ਉਹ ਨਾ ਇੱਕ ਹੰਸ ਤੇ ਹੰਸਣੀ ਸੀ, ਉਹ ਕਿਤੇ ਦੂਰ ਜਾ ਰਹੇ ਸੀ ਉੱਡ ਕੇ। ਰਾਤ ਪੈ ਗਈ। ਉਹ ਕਹਿੰਦੇ ਆਹ ਆਹ ਦਰਖਤ ਜੇ ਤੇ ਅੱਗੇ ਵੱਡਾ ਸਾਰਾ ਦਰਖਤ ਸੀ ਜੰਗਲ 'ਚ, ਕਹਿੰਦੇ ਇੱਥੇ ਇੱਥੇ ਬਹਿ ਕੇ ਰਾਤ ਕੱਟ ਲੈਂਦੇ ਹਾਂ। ਬਹਿ ਗਏ ਉੱਤੇ, ਆਲੇ ਦੁਆਲੇ ਪੂਰਾ ਉਜਾੜ, ਸੁੰਨ ਸਰਾਂ। ਹੰਸਣੀ ਕਹਿੰਦੀ ਹੰਸ ਨੂੰ, ਕਹਿੰਦੀ ਪਤੀ ਦੇਵ ਬੜੀ ਸੁੰਨ ਸਰਾਂ ਇੱਥੇ ਤਾਂ ਉਜਾੜ ਹੈ। ਹੰਸ ਕਹਿੰਦਾ ਇੱਥੇ ਉੱਲੂਆਂ ਦਾ ਵਾਸਾ ਹੋਣਾ, ਉੱਲੂ ਉਜਾੜ ਭਾਲਦੇ ਆ, ਉੱਲੂਆਂ ਦਾ ਵਾਸਾ ਹੋਊ। ਉਹ ਥੱਲੜੀ ਟਾਹਣੀ ਤੇ ਇੱਕ ਉੱਲੂ ਬੈਠਾ ਸੀ, ਉਹ ਐ ਸਾਨੂੰ ਗਾਲਾਂ ਕੱਢੀ ਜਾਂਦਾ ਇਹ। ਕੋਈ ਨਹੀਂ, ਕਹਿੰਦਾ ਸਵੇਰੇ ਦੇਖਾਂਗੇ, ਹੁਣ ਤਾਂ ਹਨੇਰਾ ਹੋ ਗਿਆ। ਸਵੇਰੇ ਜਦੋਂ ਦੋਨੇ ਹੰਸ ਹੰਸਣੀ ਉੱਡਣ ਲੱਗੇ, ਉਹ ਕਹਿੰਦਾ ਹੈਲੋ ਗੱਲ ਸੁਣੋ, ਮੇਰੀ ਘਰ ਵਾਲੀ ਕਿੱਧਰ ਲਈ ਜਾਂਦਾ? ਹੰਸ ਕਹਿੰਦਾ ਕੀ ਆ ਮੇਰੀ ਘਰ ਵਾਲੀ ਹੈ। ਕਹਿੰਦਾ ਕਹਿੰਦਾ ਹੰਸਣੀ ਹੈ ਇਹ, ਤੇਰੀ ਘਰ ਵਾਲੀ ਕਿਵੇਂ ਹੋ ਗਈ? ਕਹਿੰਦਾ ਮੇਰੀ ਘਰ ਵਾਲੀ ਹੈ ਇਹ, ਤੂੰ ਬਸ ਕਹਿ ਤਾ ਤੈਨੂੰ ਮੇਰੀ ਘਰ ਵਾਲੀ ਹੈ ਇਹ। ਉਹ ਕਹਿੰਦਾ ਦੇਖਤੇ ਸੀ ਸਾਡੇ ਖੰਭ ਇੱਕੋ ਜਿਹੇ, ਸਾਡੀਆਂ ਚੁੰਝਾਂ ਇੱਕੋ ਜਿਹੀਆਂ, ਸਾਡਾ ਉਸੇ ਉਸ ਚੋਂ ਅਸੀਂ ਕਬੀਲੇ ਚੋਂ। ਕਹਿੰਦਾ ਨਾ ਮੇਰੀ ਘਰ ਵਾਲੀ ਹੈ। ਕਹਿੰਦਾ ਨਹੀਂ ਤਾਂ ਪੰਚਾਇਤ 'ਚ ਫੈਸਲਾ ਕਰਾ ਲੈਂਦੇ ਹਾਂ। ਹੰਸ ਨੇ ਕਿਹਾ ਠੀਕ ਆ ਫਿਰ ਪੰਚਾਇਤ ਲੈ, ਇਹ 'ਚ ਕਿਹੜੀ ਕੋਈ ਦੇਖਣਾ, ਹਰੇਕ ਨੂੰ ਪਤਾ ਲੱਗੀ ਜਾਂਦਾ ਮੇਰੀ ਘਰ ਵਾਲੀ। ਕਹਿੰਦਾ ਲੈ ਜਾ ਪੰਚਾਇਤ 'ਚ, ਆ ਜਾ। ਕਹਿੰਦਾ ਪੰਚਾਇਤ 'ਚ। ਗਾਂ ਘੋਗੜ ਸਰਪੰਚ ਸੀ, ਲੂ ਲੂੰਬੜੀ ਹੋਰੀ ਮੈਂਬਰ ਸੀ, ਕਾਂ ਮੈਂਬਰ ਸੀ। ਤੇ ਉਹ ਕਹਿੰਦਾ ਵੀ ਮੇਰੀ ਘਰ ਵਾਲੀ। ਉਹ ਕਹਿੰਦੇ ਸਰਪੰਚ ਕਹਿੰਦਾ ਕਹਿੰਦਾ ਵੀ ਦੇਖ ਉੱਲੂ ਗਲਤ ਹੈ ਇਹ 'ਚ ਮੈਨੂੰ ਲੱਗਦਾ ਵੀ ਇਹ ਹੰਸ ਦੀ ਉਹ ਘਰ ਵਾਲੀ ਹੈ। ਕਹਿੰਦਾ ਠੀਕ ਹੈ। ਇੰਨੇ ਚਿਰ ਨੂੰ ਉਹਨੇ ਕਾਂ ਨੇ ਫੂਕ ਮਾਰਤੀ ਸਰਪੰਚ ਦੇ ਕੰਨ 'ਚ। ਉਹ ਕਹਿੰਦਾ ਹੈਗੀ ਤਾਂ ਚਲੋ ਹੰਸ ਦੀ ਹੋਈ ਹੈ, ਪਰ ਸੋਹਣੀ ਕਿੰਨੀ ਹੈ ਦੇਖੋ। ਇੱਥੇ ਕਹਿੰਦਾ ਬੈਠੀ ਰਿਹਾ ਕਰੂਗੀ, ਨਹੀਂ ਲੈ ਕੇ ਭਾਜੂਗਾ ਇਹਨੂੰ, ਇੱਥੇ ਬੈਠੀ ਰਿਹਾ ਕਰੂ, ਆਪਾਂ ਦੇਖਦੇ ਰਿਹਾ ਕਰਾਂਗੇ, ਰੌਣਕ ਜਿਹੀ ਲੱਗ ਜੂ ਥੋੜ੍ਹੀ ਜਿਹੀ। ਹੱਕ 'ਚ ਉੱਲੂ ਦੇ ਹੱਕ 'ਚ ਫੈਸਲਾ ਸੁਣਾ ਦਿਓ। ਉਹ ਸਰਪੰਚ ਨੇ ਉੱਲੂ ਦੇ ਹੱਕ 'ਚ ਫੈਸਲਾ ਸੁਣਾਤਾ। ਹੰਸ ਵਿਚਾਰਾ ਨਿਰਾਸ਼ ਹੋ ਕੇ ਉੱਡਣ ਲੱਗਿਆ ਇਕੱਲੇ ਹੀ। ਤਾਂ ਉੱਲੂ ਕਹਿੰਦਾ ਆ ਜਾ ਆ ਜਾ ਆ ਜਾ, ਆ ਲੈ ਜਾ ਘਰ ਵਾਲੀ ਨੂੰ ਆਪਦੀ ਨੂੰ। ਉਹ ਕਹਿੰਦਾ ਯਾਰ ਪੌਣਾ ਘੰਟਾ ਤਾਂ ਕਹੀ ਗਿਆ ਮੇਰੀ ਹੈ, ਨਾਲੇ ਪੰਚਾਇਤ ਤੋਂ ਫੈਸਲਾ ਕਰਾ ਲਿਆ, ਹੁਣ ਕਹਿੰਦਾ ਤੇਰੀ ਘਰ ਵਾਲੀ ਹੈ ਇਹ। ਉਹ ਕਹਿੰਦਾ ਮੈਂ ਤਾਂ ਅਸਲ 'ਚ ਨਾ ਤੈਨੂੰ ਦੱਸਣਾ ਸੀ, ਰਾਤ ਜਿਹੜਾ ਤੂੰ ਕਹਿੰਦਾ ਸੀ ਨਾ ਵੀ ਉੱਲੂਆਂ ਕਰਕੇ ਉਜਾੜ ਹੁੰਦਾ, ਇਹ ਉਜਾੜ ਉੱਲੂਆਂ ਕਰਕੇ ਨਹੀਂ ਹੁੰਦਾ, ਜਿੱਥੇ ਆਈਆਂ ਪੰਚਾਇਤਾਂ ਹੋਣ ਉਹਨਾਂ ਕਰਕੇ ਉਜਾੜ ਪੈਂਦਾ। ਸੋ ਉੱਲੂਆਂ ਦੇ ਹੱਕ 'ਚ ਨਾ ਫੈਸਲਾ ਸੁਣਾ ਦਿਓ ਕੋਈ, ਫੈਸਲੇ ਸਹੀ ਕਰਿਓ, ਜੋ ਹੱਕ ਬਣਦਾ ਜਿਹਦਾ ਜਿਹਦੇ ਹੱਕ 'ਚ ਬਣਦਾ ਉਹਦੇ ਕਰਿਓ।